ਦਫ਼ਤਰਾਂ ਦੇ ਵਿੱਚ, ਸੱਥਾਂ ਦੇ ਵਿੱਚ, ਚਾਹੇ ਨਾਸ਼ਤਾ ਹੋ ਰਿਹਾ ਹੈ, ਚਾਹੇ ਚਾਹ ਦੀ ਚੁਸਕੀ ਜਾਂ ਸੱਥਾਂ 'ਚ ਅਖਬਾਰ ਪੜ੍ਹੇ ਜਾ ਰਹੇ ਨੇ, ਸਵਾਲ ਇੱਕੋ ਹੈ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਕਿਸ ਸ਼ਹਿਰ ਦੀ ਹਵਾ ਕੀ ਕਹਿੰਦੀ ਹੈ। ਇਸ ਵੇਲੇ ਅਸੀਂ ਸੰਗਰੂਰ ਦੇ ਧੂਰੀ ਮੌਜੂਦ ਆ। ਬਹੁਤ ਚਰਚਿਤ ਹੈ ਇਹ ਧੂਰੀ ਇਲਾਕਾ, ਇਸ ਕਰਕੇ ਚਰਚਿਤ ਹੈ ਕਿਉਂਕਿ ਕਿਸੇ ਸਮੇਂ ਇੱਥੇ ਦਾ ਇੱਕ ਪੁੱਤ ਦਲਬੀਰ ਗੋਲਡੀ ਆਪਣੇ ਆਪ ਨੂੰ ਧੂਰੀ ਦਾ ਪੁੱਤ ਕਹਿੰਦਾ ਸੀ ਔਰ ਕਹਿੰਦਾ ਸੀ ਕਿ ਮੈਂ ਕਾਂਗਰਸ ਦੇ ਲਈ ਨੰਗੇ ਪੈਰ ਪ੍ਰਚਾਰ ਕਰਾਂਗਾ, ਔਰ ਕਰਦਾ ਵੀ ਸੀ। ਉਹੀ ਧੂਰੀ ਦਾ ਪੁੱਤ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ। ਹੁਣ ਧੂਰੀ ਦੀ ਗੱਲ ਕਰਦੇ ਹਾਂ, ਸੰਗਰੂਰ ਦੀ ਗੱਲ ਕਰਦੇ ਹਾਂ, ਇਸ ਵੇਲੇ ਸ਼ਹਿਰ ਦੀ ਹਵਾ ਕੀ ਕਹਿੰਦੀ ਹੈ? ਰਾਜੀਵ ਮੇਰੇ ਸਹਿਯੋਗੀ ਸੰਗਰੂਰ ਤੋਂ ਸਾਡੇ ਨਾਲ ਨੇ, ਕੀ ਕਹਿ ਰਹੀ ਹੈ ਇਸ ਵੇਲੇ ਸ਼ਹਿਰ ਦੀ ਹਵਾ?
ਅ, ਦੇਖੋ ਸੁਮਨ, ਸ਼ਹਿਰ ਦੀ ਹਵਾ ਜਾਣਨ ਲਈ ਹੀ ਅਸੀਂ ਅੱਜ ਇਹ ਚੋਣ ਅਖਾੜਾ ਜਿਹੜਾ ਹੈਗਾ ਆਰੰਭਿਆ ਗਿਆ ਹੈ। ਸੋ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਪਾਰਟੀਆਂ ਦੇ ਜਿਹੜੇ ਸਮਰਥਕ ਨੇ ਇੱਥੇ ਆਏ ਹੋਏ ਨੇ। ਸ਼ਹਿਰ ਦੀ ਹਵਾ ਕੀ ਕਹਿੰਦੀ ਹੈ, ਇਹਨਾਂ ਨਾਲ ਗੱਲਬਾਤ ਕਰਕੇ ਜਾਣਾਂਗੇ। ਫਿਲਹਾਲ ਜਿਹੜੀ ਧੂਰੀ ਦੀ ਇਸ ਵਕਤ ਅਸੀਂ ਖੜੇ ਹਾਂ, ਇਹ ਹੈਗਾ ਜੀ ਕ੍ਰਾਂਤੀ ਚੌਂਕ। ਇਹ ਜ਼ਿਆਦਾਤਰ ਇੱਥੇ ਡਿਬੇਟ ਵੈਸੇ ਵੀ ਚੱਲਦੀ ਰਹਿੰਦੀ ਹੈ। ਇਸ ਤੋਂ ਇਲਾਵਾ ਜਿਹੜੇ ਲੋਕ ਨੇ, ਆਮ ਲੋਕ ਨੇ, ਇੱਥੇ ਸ਼ਾਮ ਨੂੰ ਇੱਥੇ ਰਾਜਨੀਤਿਕ ਚਰਚਾ ਇੱਥੇ ਚੱਲਦੀ ਹੈ, ਮੁੱਦੇ ਡਿਸਕਸ ਕੀਤੇ ਜਾਂਦੇ ਨੇ। ਸੋ ਜੇਕਰ ਕੋਈ ਬਾਹਰਲਾ ਬੰਦਾ ਇੱਥੋਂ ਆਉਂਦਾ ਨਾ, ਕੋਈ ਦੇਖਦਾ, ਅਗਲਾ ਕਹਿੰਦਾ ਯਾਰ ਉਹ ਲੜ ਪਏ ਬੰਦੇ। ਉਹ ਬੰਦੇ ਲੜ ਨਹੀਂ ਰਹੇ ਹੁੰਦੇ, ਉਹ ਬੰਦੇ ਸ਼ਹਿਰ ਦੇ ਮੁੱਦੇ ਡਿਸਕਸ ਕਰ ਰਹੇ ਹੁੰਦੇ ਨੇ।
ਔਰ ਉਹ ਭਰੇ ਹੀ ਇੰਨੇ ਹੁੰਦੇ ਨੇ ਕਿ ਐਂ ਲੱਗਦਾ ਲੜ ਰਹੇ ਹੈ।
ਬਿਲਕੁਲ ਜੀ,
ਤੁਹਾਨੂੰ ਅਸੀਂ ਦੱਸ ਦਿੰਦੇ ਹਾਂ, ਅਸੀਂ ਸ਼੍ਰੋਮਣੀ ਅਕਾਲੀ ਦਲ ਤੋਂ ਵੀ ਇੱਕ ਰਿਪਰੈਜ਼ੈਂਟੇਟਿਵ ਬੁਲਾਏ ਨੇ, ਅਸੀਂ ਬੀਜੇਪੀ ਤੋਂ ਵੀ, ਔਰ ਇੱਥੇ ਆਮ ਆਦਮੀ ਪਾਰਟੀ ਵਾਲੇ ਵੀ ਖੜੇ ਨੇ। ਹਾਲਾਂਕਿ ਕਾਂਗਰਸ ਦੇ ਨਾਲ ਅਪਰੋਚ ਕੀਤੀ, ਰਾਜੀਵ ਦੇ ਵੱਲੋਂ ਅਪਰੋਚ ਕੀਤੀ ਗਈ ਹੈ, ਪਰ ਉਹ ਨਹੀਂ ਪਹੁੰਚੇ।
ਬਿਲਕੁਲ, ਅਸੀਂ ਉਹਨਾਂ ਨੂੰ ਕਾਲਸ ਲਗਾਈਆਂ ਨੇ, ਹੋ ਸਕਦਾ ਫਿਲਹਾਲ ਉਹ ਚੱਲਦੇ ਡਿਬੇਟ ਵਿੱਚ ਸਾਨੂੰ ਜੁਆਇਨ ਕਰ ਲੈਣ। ਸਿਮਰਨਜੀਤ ਸਿੰਘ ਮਾਨ ਦੇ ਸਮਰਥਕ ਵੀ ਆ ਰਹੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਫਿਲਹਾਲ ਇਹਨਾਂ ਕੋਲ ਜਾਣ ਤੋਂ ਪਹਿਲਾਂ ਅਸੀਂ ਆਮ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਮ ਲੋਕਾਂ ਦੇ, ਕਿਉਂਕਿ ਇਹਨਾਂ ਨੇ ਕਿਹਾ ਕਿ ਮੁੱਦੇ ਬਹੁਤ ਨੇ ਔਰ ਗੰਭੀਰ ਨੇ। ਕਿਹੜੇ ਗੰਭੀਰ ਮੁੱਦੇ ਨੇ? ਆਮ ਲੋਕ ਕਿਸ ਗੱਲ ਤੋਂ ਪਰੇਸ਼ਾਨ ਨੇ? ਧੂਰੀ ਨੂੰ ਕਿਹਾ ਜਾਂਦਾ ਹੈ ਕਿ ਇਹ ਫਾਟਕਾਂ ਵਾਲੀ ਧੂਰੀ ਹੈ, ਇਹ ਫਾਟਕਾਂ ਦੇ ਨਾਲ ਘਿਰੀ ਹੋਈ ਹੈ। ਹੋਰ ਵੀ ਬਹੁਤ ਸਾਰੇ ਮਸਲੇ ਨੇ ਇੱਥੇ, ਨਸ਼ੇ ਨੂੰ ਲੈ ਕੇ ਕੀ ਹਾਲਾਤ ਨੇ ਇੱਥੇ, ਇੰਪਲੋਇਮੈਂਟ ਨੂੰ ਲੈ ਕੇ ਕੀ ਹਾਲਾਤ ਨੇ, ਕਿਹੜੀ ਪਾਰਟੀ ਨੇ ਕੰਮ ਕੀਤੇ ਨੇ, ਕਿਹਨੇ ਨਹੀਂ ਕੀਤੇ। ਸਭ ਤੋਂ ਪਹਿਲੇ ਇੱਕ ਕਾਮਨ ਮੈਨ ਜਿਹੜਾ ਕਿ ਕਿਸੇ ਪਾਰਟੀ ਨੂੰ ਸਪੋਰਟ ਨਹੀਂ ਕਰ ਰਿਹਾ, ਕੀ ਤੁਸੀਂ ਉਹੀ ਹੋ?
ਬਿਲਕੁਲ ਜੀ, ਮੈਂ ਨਹੀਂ ਜੀ, ਬਿਲਕੁਲ ਮੈਂ ਸਾਰੀਆਂ ਅਵੋਇਡ ਕਰਨਾ ਚਾਹੁੰਦਾ, ਟੋਟਲ ਅਵੋਇਡ ਐਤਕੀ।
ਕਿ ਤੁਸੀਂ ਕਿਸੇ ਪਾਰਟੀ ਨੂੰ ਸਪੋਰਟ ਨਹੀਂ ਕਰ ਰਹੇ, ਇੱਕ ਆਮ ਵੋਟਰ ਹੋ? ਠੀਕ ਹੈ, ਮੈਨੂੰ ਦੱਸੋ ਕੀ ਕੀ ਮਸਲੇ ਨੇ ਸੰਗਰੂਰ ਦੇ, ਧੂਰੀ ਦੇ ਖਾਸ ਤੌਰ?
ਤੇ ਮੈਮ, ਵੈਸੇ ਤਾਂ ਮੈਂ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ ਵਾਂ ਤੇ ਮਸਲੇ ਸਾਰੇ ਸੇਮ ਹੀ ਨੇ, ਪੂਰੇ ਦੇਸ਼ ਦੇ ਹੀ ਸੇਮ ਹੀ ਨੇ। ਦੇਖੋ, ਸਕੂਲ, ਯੂਨੀਵਰਸਿਟੀਆਂ, ਕਾਲਜ ਭਰੇ ਪਏ ਨੇ ਬੱਚਿਆਂ ਨਾਲ, ਪੂਰੇ ਦੇਸ਼ 'ਚ ਕੋਈ ਸਕੋਪ ਨਹੀਂ ਕਿ ਮਾਂ-ਬਾਪ ਦੀ ਮਿਹਨਤ, ਬੱਚੇ ਦੀ ਮਿਹਨਤ ਜਾਂ ਮਾਂ-ਬਾਪ ਦਾ ਪੈਸਾ ਜਾ ਕੇ ਕਿਤੇ ਕੋਈ ਲਾਭ ਦੇਵੇ। ਦੂਸਰਾ ਪੁਆਇੰਟ, ਨਸ਼ਾ। ਨਸ਼ਾ ਅੱਜ ਇਸ ਤਰ੍ਹਾਂ ਵਾ ਵੀ ਜਿਵੇਂ ਆਟਾ ਲੈ ਲਓ, ਆਟੇ ਵਾਲਾ ਹਾਲ ਹੋਇਆ ਪਿਆ ਵਾ ਨਸ਼ੇ ਦਾ। ਦੂਸਰਾ ਪੁਆਇੰਟ। ਤੀਸਰਾ ਪੁਆਇੰਟ, ਅੱਜ ਜਿਹੜੇ ਪ੍ਰਵਾਸੀ ਸੌ ਕਰੋੜ ਕਰੋੜ ਪ੍ਰਵਾਸੀ ਲਿਆ ਕੇ ਸਾਡੇ ਪੰਜਾਬ ਦੇ ਵਿੱਚ ਬਹਾ ਦਿੱਤਾ ਗਿਆ, ਕਹਿੰਦੇ ਮੂੰਹ ਤੇ ਵੱਜੀ ਚਪੇੜ ਬੰਦਾ ਜਰ ਲੈਂਦਾ, ਪਰ ਢਿੱਡ ਤੇ ਵੱਜੀ ਲੱਤ ਨਹੀਂ ਜਰਦਾ। ਅੱਜ ਸਾਡੇ ਢਿੱਡ ਤੇ ਲੱਤ ਮਾਰੀ ਗਈ ਤੇ ਬਹੁਤ ਵੱਡੇ ਪੱਧਰ ਤੇ ਮਾਰੀ ਗਈ, ਪੰਜਾਬੀਆਂ ਦੇ ਖਾਸ ਤੌਰ ਤੇ। ਤੇ ਇਸ ਕਰਕੇ ਇਹਨਾਂ ਪਾਰਟੀਆਂ ਨੂੰ ਅਵੋਇਡ ਕਰਨਾ ਸਾਡੇ ਲਈ ਅੱਜ ਬਹੁਤ ਜ਼ਰੂਰੀ ਹੋ ਚੁੱਕਾ ਹੈ। ਉਹਦਾ ਕਾਰਨ ਸੁਣੋ। ਅਸਲ 'ਚ ਭੈਣ ਜੀ, ਲੀਡਰ ਇਸ ਦੇਸ਼ 'ਚ ਹੈ ਹੀ ਕੋਈ ਨਹੀਂ।
ਲੀਡਰ ਹੁਣ ਸਾਡੇ ਦੇਸ਼ 'ਚ ਇੱਕ ਫੌਜੀ ਤਿਆਰ ਕਰਨਾ ਹੋਵੇ ਨਾ, proper body language, proper education, proper running ਤੇ ਜੰਪਿੰਗ ਕਰਨ ਤੋਂ ਬਾਅਦ ਸਿਰਫ ਬੱਚਾ ਸਿਲੈਕਟ ਹੁੰਦਾ, ਫੌਜੀ ਨਹੀਂ ਤਿਆਰ ਹੁੰਦਾ। ਫੌਜੀ ਬਣਨ ਲਈ ਉਹਨੂੰ ਅਠਾਰਾਂ ਮਹੀਨੇ ਪਲੱਸ ਇੱਕ ਸਾਲ ਦੀ ਟ੍ਰੇਨਿੰਗ ਲੈਣੀ ਪੈਂਦੀ ਆ। ਇਸੇ ਤਰ੍ਹਾਂ ਆਲ ਡਿਪਾਰਟਮੈਂਟਾਂ ਦੇ ਅਧਿਕਾਰੀ ਸਭ ਤੋਂ ਪਹਿਲਾਂ ਉੱਚ ਲੈਵਲ ਦੀ ਐਜੂਕੇਸ਼ਨ ਹਾਇਰ ਕਰਦੇ ਆ, ਡਿਗਰੀ ਲੈਂਦੇ ਆ, ਪ੍ਰੈਕਟੀਕਲੀ ਨੌਲੇਜ ਲੈਂਦੇ ਆ ਤੇ ਫਿਰ ਜਾ ਕੇ ਚੇਅਰ ਤੇ ਬੈਠਦੇ, ਚਾਹੇ ਡੀਸੀ, ਚਾਹੇ ਪਟਵਾਰੀ, ਚਾਹੇ ਤਹਿਸੀਲਦਾਰ। ਇਸ ਤਰ੍ਹਾਂ ਲੀਡਰ ਵੀ ਇੱਕ ਕਿੱਤਾ ਵਾ। ਗਾਉਣ ਵਾਲੀ ਸਾਡੀ ਲੀਡਰ, ਹਸਾਉਣ ਵਾਲਾ ਸਾਡਾ ਲੀਡਰ, ਸਮਗਲਰ ਸਾਡਾ ਲੀਡਰ, ਬਿਜ਼ਨਸਮੈਨ ਸਾਡਾ ਲੀਡਰ, ਅਫਸਰ ਸਾਡਾ ਲੀਡਰ, ਬਾਬਾ ਸਾਡਾ ਲੀਡਰ। ਅਸੀਂ ਇੱਥੇ ਫੇਲ ਆ। ਇਹ ਤਾਂ ਉਹ ਗੱਲ ਹੋ ਗਈ ਕਿ ਮੈਂ ਡਿਜੀਟਲ ਮੋਬਾਈਲ ਰਿਪੇਅਰ ਕਰਾਉਣਾ, ਮੈਂ ਜਾ ਕੇ ਸਾਈਕਲਾਂ ਵਾਲੇ ਨੂੰ ਦੇਤਾ, ਹੁਣ ਸਾਈਕਲਾਂ ਵਾਲਾ ਮੋਬਾਈਲ ਰਿਪੇਅਰ ਕਰ ਦੇਗਾ? ਨਹੀਂ ਨਾ ਕਰ ਪਾਏਗਾ। ਇਸੇ ਤਰ੍ਹਾਂ ਦੇਸ਼ ਦੇ ਹਾਲਾਤ। ਕਹਿਣ ਦਾ ਭਾਵ ਹੈ ਕਿ ਜਿੰਨੇ ਵੀ ਕ੍ਰਾਂਤੀਕਾਰੀ ਲੋਕ, ਹਾਂ ਲੀਡਰ ਕੌਣ ਸਨ? ਮੇਨ ਪੁਆਇੰਟ ਤੇ ਇਹ ਵੀ ਲੀਡਰ ਕੌਣ ਸਨ? ਲੀਡਰ ਸਨ ਡਾਕਟਰ ਅੰਬੇਦਕਰ ਸਾਹਿਬ, ਜਿਹੜੇ ਲੀਡ ਕਰਕੇ ਗਏ।
ਮਹਾਰਾਜਾ ਰਣਜੀਤ ਸਿੰਘ ਜੀ।
ਬਿਲਕੁਲ ਜੀ, ਲੀਡ ਕਰਕੇ ਗਏ ਸਮਾਜ ਨੂੰ, ਕੁਝ ਦੇ ਕੇ ਗਏ ਸਮਾਜ ਨੂੰ। ਇਹਨਾਂ ਕੀ ਦਿੱਤਾ? ਧਾਰਮਿਕ ਨਫ਼ਰਤ, ਸਿਆਸੀ ਨਫ਼ਰਤ, ਨਸ਼ੇ, ਬਦਕਾਰੀਆਂ ਦੇ ਅੱਡੇ ਸ਼ਰੇਆਮ ਚੱਲਣ ਡੇ ਨੇ। ਇਹੋ ਜਿਹੇ ਹਾਲਾਤ ਅੱਜ ਤੱਕ ਪੈਦਾ ਨਹੀਂ ਹੋ ਪਾਏ ਜਿਹੜੇ ਅੱਜ ਹੋ ਚੁੱਕੇ ਨੇ। ਇਸ ਕਰਕੇ ਇਹਨਾਂ ਸਾਰੀਆਂ ਪਾਰਟੀਆਂ ਨੂੰ ਐਤਕੀ ਟੋਟਲੀ ਅਵੋਇਡ ਕੀਤਾ ਜਾਏਗਾ। ਬੜੇ ਵੱਡੇ ਪੱਧਰ ਤੇ ਸੰਘਰਸ਼ ਹੋਏਗਾ ਪੂਰੇ ਪੰਜਾਬ ਦੇ ਵਿੱਚ। ਇਸ ਕੰਮ ਲਈ ਅਸੀਂ ਬਹੁਤ ਵੱਡੇ ਪੱਧਰ ਤੇ ਸੰਘਰਸ਼ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਬਹੁਤ ਵੱਡੀ ਮੂਵਮੈਂਟ ਖੜੀ ਹੋਏਗੀ।
ਵੋਟ ਕਿਹਨੂੰ ਪਾਣੀ ਹੈ ਫਿਰ?
ਐਤਕੀ ਕਿਸੇ ਨੂੰ ਨਹੀਂ ਪਾਉਣੀ। ਐਤਕੀ ਮਿਡਲ ਕਲਾਸ ਤੇ ਲੋ ਕਲਾਸ ਲੋਕ ਇਕੱਠੇ ਹੋ ਕੇ ਖੁਦ ਆਪਣੀ ਲੀਡਰਸ਼ਿਪ ਆਪ ਖੁਦ ਪੈਦਾ ਕਰਨਗੇ। ਕਾਰਨ ਸੁਣੋ, ਗੁਰੂ ਸਾਹਿਬ ਕਹਿੰਦੇ ਨੇ ਮਾਇਆ ਧਾਰੀ ਅੰਨਾ ਤੇ ਬੋਲਾ। ਮੈਂ ਨਹੀਂ ਕਹਿ ਰਿਹਾ, ਗੁਰੂ ਸਾਹਿਬ ਕਹਿ ਰਹੇ ਨੇ। ਨਾ ਤੇ ਅਸੀਂ ਗੁਰੂ ਸਾਹਿਬਾਨਾਂ ਦੀ ਮੰਨੀ ਤੇ ਨਾ ਗੁਰੂ ਸਾਹਿਬ ਦੀ ਮੰਨੀ। ਪੈਸੇ ਵਾਲਾ ਬੰਦਾ ਅੰਨਾ ਤੇ ਬੋਲਾ ਹੁੰਦਾ। ਅਸੀਂ ਜਿੰਨੇ ਵੀ ਅੱਜ ਭੈਣ ਜੀ, ਅੱਜ ਜਿੰਨੇ ਵੀ ਅੱਜ ਤੁਸੀਂ ਚੁੱਕੇ ਆਪਣਾ ਸਰਪੰਚ ਬਣਾਏ, ਅੱਜ ਸਰਪੰਚ ਇੱਕ ਜਾਂ ਕਾਉਂਸਲਰ ਤੀਹ ਤੀਹ ਪੈਂਤੀ ਲੱਖ ਤੋਂ ਨਹੀਂ ਘੱਟ ਬਣਦਾ, ਠੀਕ ਹੈ ਜੀ। ਇੱਕ ਐਮ ਐਲ ਏ ਅੱਜ ਦਸ ਕਰੋੜ ਤੋਂ ਘੱਟ ਨਹੀਂ ਬਣਦਾ, ਇੱਕ ਐਮ ਪੀ ਵੀਹ ਤੋਂ ਲੈ ਕੇ ਤੀਹ ਕਰੋੜ ਤੱਕ ਨਹੀਂ ਬਣਦਾ। ਬਈ ਇਹ ਤੇ ਬਿਜ਼ਨਸ ਚੱਲ ਰਿਹਾ, ਇਹ ਦੇਸ਼ ਥੋੜਾ ਚਲਾ ਰਹੇ ਨੇ, ਦੇਸ਼ ਤੇ ਚੱਲਣ ਨਹੀਂ ਡਿਆ, ਇਹ ਤਾਂ ਇਹ ਤੇ ਬਿਜ਼ਨਸ ਚੱਲ ਰਿਹਾ। ਇਸ ਕਰਕੇ ਟੋਟਲੀ ਅਵੋਇਡ ਐਤਕੀ ਸਾਰੀਆਂ ਪਾਰਟੀਆਂ। ਬਸ ਮੈਂ ਇੰਨਾ ਕਹਿੰਦਾ ਹੋਇਆ ਚਮਾ ਜਾ
ਆ ਸਾਰੀਆਂ ਪਾਰਟੀਆਂ ਦੇ ਇੱਥੇ ਖੜੇ ਨੇ, ਰਿਪਰੈਜ਼ੈਂਟੇਟਿਵਸ ਖੜੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਨੇ, ਆ ਬੀਜੇਪੀ ਵਾਲੇ ਨੇ, ਆਮ ਆਦਮੀ ਪਾਰਟੀ ਵਾਲੇ ਨੇ, ਕਾਂਗਰਸੀ ਆਏ ਨਹੀਂ ਹੈਗੇ।
ਜੀ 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 ਜੀ।
ਕਿਹਦੇ ਤੋਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤੁਸੀਂ? ਤੁਸੀਂ ਇੱਕ ਅਵੇਅਰ ਵੋਟਰ ਹੋ,
ਇਹ ਦੇਖੋ ਭੈਣ ਜੀ, ਮੈਂ ਸਵਾਲ ਕੀ ਪੁੱਛਾਂ, ਹਾਲਾਤ ਹੀ ਦੱਸ ਰਹੇ ਨੇ ਮੈਨੂੰ ਤਾਂ ਸਾਰਾ ਕੁਝ ਸਾਹਮਣੇ, ਅੱਖਾਂ ਮੇਰੇ ਸਾਹਮਣੇ ਦਿਖਣ ਡਿਆ, ਮੈਨੂੰ ਤਾਂ ਅੱਖਾਂ ਸਾਹਮਣੇ ਦੇਖ ਰਿਹਾ।
ਕੋਈ ਕੋਈ ਜਵਾਬ ਹੈਗਾ ਤੁਹਾਡਾ?
ਦੇਖੋ, ਲੋਕਤੰਤਰ
ਰੂਲਿੰਗ ਪਾਰਟੀ ਆਮ ਆਦਮੀ ਪਾਰਟੀ, ਤਾਂ ਇਹਨਾਂ ਤੋਂ ਪੁੱਛ ਲੈਂਦੇ ਹਾਂ ਮੈਂ।
ਲੋਕਤੰਤਰ ਸਾਡਾ ਕੀ ਕਹਿੰਦਾ ਵੀ ਅਸੀਂ ਚੋਣਾਂ ਲੜ ਕੇ ਹੀ ਲੀਡਰ ਬਣਨਾ। ਜਿਹੜੀਆਂ ਇਹਨਾਂ ਨੇ ਗੱਲਾਂ ਕਹੀਆਂ ਨੇ ਬਿਲਕੁਲ ਰਾਈਟ ਆ, ਪਰ ਸੰਵਿਧਾਨ ਦੇ ਮੁਤਾਬਕ ਪੰਜਾਬ ਦੇ ਵੋਟਰ, ਹਿੰਦੁਸਤਾਨ ਦੇ ਵੋਟਰ ਨੇ ਜਿਹੜੇ, ਉਹ ਵੋਟਾਂ ਪਾ ਕੇ ਮਤਲਬ ਸਰਕਾਰ ਚੁਣਦੇ ਨੇ। ਸਰਕਾਰ ਦਾ ਕੰਮ ਆ ਲੋਕਾਂ ਦੇ ਵਾਅਦਿਆਂ ਤੇ ਖਰਾ ਉਤਰਨਾ। ਸਤੱਤਰ ਸਾਲ ਤੋਂ ਦੇਸ਼ ਨੂੰ ਆਜ਼ਾਦ ਹੋਇਆ ਨੂੰ ਹੋ ਗਏ, ਸਤੱਤਰ ਸਾਲ ਦੇ ਵਿੱਚ ਜਿੰਨੀਆਂ ਸਰਕਾਰਾਂ ਬਣੀਆਂ, ਇਹ ਕੋਈ ਇਹ ਨਹੀਂ ਹੋਇਆ ਵੀ ਅੱਜ ਹੋ ਗਿਆ। ਜਿਹੜੀਆਂ ਜਿਹੜੀਆਂ ਵੀ ਕੁਰੀਤੀਆਂ ਸਮਾਜ ਦੇ ਵਿੱਚ ਆਈਆਂ ਨੇ, ਸਤੱਤਰ ਸਾਲ ਦੇ ਵਿੱਚ ਜਿਹੜੀਆਂ ਅਸੀਂ ਸਰਕਾਰਾਂ ਚੁਣੀਆਂ, ਉਹਨਾਂ ਦੀ ਦੇਣ ਉਹਨਾਂ ਦੀ ਦੇਣ ਕਰਕੇ ਇਹ ਸਾਰਾ ਕੁਝ ਹੋਇਆ। ਆਮ ਆਦਮੀ ਪਾਰਟੀ ਦੀ ਪਹਿਲੀ ਵਾਰੀ ਸਰਕਾਰ ਬਣੀ ਆ ਸੂਬੇ ਦੇ ਵਿੱਚ, ਦੋ ਸਾਲ ਹੋਏ ਨੇ ਸਰਕਾਰ ਬਣੇ, ਸਵਾ ਦੋ ਸਾਲ। ਸਵਾ ਦੋ ਸਾਲ ਦੇ ਵਿੱਚ ਜਿੰਨੇ ਕੰਮ ਕਰੇ ਨੇ ਉਹ ਸਾਰੇ ਲੋਕਾਂ ਨੂੰ ਪਤਾ।
ਕਿੰਨੇ ਕੰਮ ਕਰੇ ਨੇ, ਕਿਹੜੇ ਕੰਮ ਕਰੇ ਨੇ, ਉਹ ਦੱਸੋ ਅੱਜ, ਅੱਜ ਖੁੱਲ ਕੇ ਗੱਲ ਕਰੋ।
ਜੀ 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 ਹਾਂਜੀ ਹਾਂ। ਪਹਿਲਾ ਪਹਿਲਾ ਕੰਮ ਆ ਦੇਖੋ, ਪੰਜਾਬ ਦੇ ਨੱਬੇ ਪਰਸੈਂਟ ਲੋਕਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਆ। ਪੰਜਾਬ ਦੀਆਂ ਇਹਨਾਂ ਸੱਥਾਂ ਵਿੱਚ ਵਾਅਦੇ ਕਰੇ ਮਾਨ ਸਾਹਿਬ ਨੇ ਆ ਕੇ ਕਿ ਪੰਜਾਬ ਦੇ ਲੋਕਾਂ ਨੂੰ ਬਿਜਲੀ ਫ੍ਰੀ ਦੇਵਾਂਗੇ। ਅੱਜ ਨੱਬੇ ਪਰਸੈਂਟ ਲੋਕਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਆ। ਸੈਕੰਡ, ਸਾਡਾ ਖੇਤੀ ਪ੍ਰਧਾਨ ਸੂਬਾ ਪੰਜਾਬ, ਇੱਥੇ ਕਿਸਾਨੀ ਨਾਲ ਸੰਬੰਧਿਤ ਲੋਕ ਨੇ। ਕੋਈ ਵਾਅਦਾ ਨਹੀਂ ਕਰਿਆ ਸੀਗਾ ਕਿ ਲੋਕ ਜਿਹੜੇ ਕਿਸਾਨ ਨੇ ਉਹਨਾਂ ਨੂੰ ਦਿਨੇ ਲਾਈਟ ਦੇਵਾਂਗੇ। ਪੰਜਾਬ ਦਾ ਕਿਸਾਨ ਕੀ ਕਰਦੇ ਸੀਗੇ ਸਰਕਾਰਾਂ, ਕਿੱਥੇ ਲਿਖਿਆ ਸੀ, ਕਿਹੜਾ ਰੂਲ ਸੀਗਾ ਵੀ ਰਾਤ ਨੂੰ ਲਾਈਟ ਦੇਣੀ ਆ? ਦੋ ਘੰਟੇ ਰਾਤ ਨੂੰ ਪੋਹ ਮਾਘ ਦੇ ਵਿੱਚ ਲਾਈਟ ਦੇਣ ਦੇ ਤੇ ਕਿਸਾਨ ਜਾਂਦਾ ਸੀਗਾ ਮੋਟਰ ਤੇ ਜਾਣਾ, ਵਾਪਸ ਮੁੜਨਾ, ਲਾਈਟ ਆਈ ਨਹੀਂ। ਪਹਿਲੀ ਸਰਕਾਰ ਆ ਮੋਟਰਾਂ ਬੰਦ ਕਰਕੇ ਲੋਕ ਆਉਂਦੇ ਰਹੇ ਨੇ, ਦਿਨੇ ਕਿਸਾਨ ਮਤਲਬ ਫਸਲਾਂ ਨੂੰ ਪਾਣੀ ਲਾ ਰਿਹਾ, ਦਿਨੇ ਲਾਈਟ ਆ ਰਹੀ ਆ। ਜਿਹੜੇ ਵਾਅਦੇ ਕਰੇ ਸੀਗੇ ਕੱਲਾ ਕੱਲੇ ਵਾਅਦੇ ਤੇ ਕੰਮ ਹੋ ਰਿਹਾ। ਅੱਜ ਤਰਤਾਲੀ ਹਜ਼ਾਰ ਦੇ ਕਰੀਬ ਨੌਕਰੀ ਦਿੱਤੀ ਆ। ਇੱਕ ਵੀ ਬੰਦਾ ਪੰਜਾਬ ਦਾ ਇਹ ਨਹੀਂ ਕਹਿ ਸਕਦਾ, ਇੱਕ ਵੀ ਬੰਦਾ ਪੰਜਾਬ ਦਾ ਇਹ ਨਹੀਂ ਕਹਿ ਸਕਦਾ ਕਿ ਇਸ ਤੋਂ ਸਿਫਾਰਸ਼ ਕਰਾਈ ਹੋਵੇ, ਕਿਸੇ ਨੇ ਪੈਸਾ ਦਿੱਤਾ ਹੋਵੇ। ਅੱਗੇ ਇਹੀ ਨੌਕਰੀਆਂ ਵੀਹ ਵੀਹ ਲੱਖ, ਪੰਜਾਹ ਪੰਜਾਹ ਲੱਖ, ਚਾਲੀ ਚਾਲੀ ਲੱਖ ਰੁਪਏ ਦੇ ਵਿੱਚ ਵਿਕਦੀਆਂ ਸੀਗੀਆਂ। ਮਾਨ ਸਾਹਿਬ ਨੇ ਬਿਲਕੁਲ ਪਾਰਦਰਸ਼ੀ ਨਾਲ ਕੰਮ ਕਰਿਆ।
ਕੋਈ ਕਿਸਾਨ ਪਰਿਵਾਰ ਤੋਂ ਬਿਲੋਂਗ ਕਰਦਾ ਹੋਏ ਇੱਥੇ? ਕਿਉਂਕਿ ਅਸੀਂ ਜਦੋਂ ਸ਼ੁਰੂ ਕੀਤਾ ਸੀਗਾ ਤਾਂ ਛੇ ਸੱਤ ਬੰਦੇ ਆਏ ਸੀਗੇ, ਤਾਂ ਹੁਣ ਅਸੀਂ ਦੇਖ ਲਿਆ ਕਿ ਰਸ਼ ਬਹੁਤ। ਕੋਈ ਕਿਸਾਨ ਪਰਿਵਾਰ ਤੋਂ ਕੋਈ, ਕਿਉਂਕਿ ਇੱਕ ਕਿਸਾਨੀ ਨੂੰ ਲੈ ਕੇ ਵਪਾਰੀ ਜ਼ਿਆਦਾ, ਠੀਕ ਹੈ, ਵਪਾਰੀਆਂ ਦੀ ਕੀ ਕੀ ਦਿੱਕਤ ਹੈ?
ਮੈਂ ਵੈਸੇ ਕਿਸਾਨ ਘੱਟ ਨੇ, ਵਪਾਰੀ ਜ਼ਿਆਦਾ ਨੇ ਇੱਥੇ। ਵਪਾਰੀ ਜ਼ਿਆਦਾ, ਵਪਾਰੀਆਂ ਦੀ ਪ੍ਰੋਬਲਮ ਸੁਣ ਲਓ। ਵਪਾਰੀਆਂ ਦੀ ਸਭ ਤੋਂ ਵੱਡੀ ਪ੍ਰੋਬਲਮ ਤਾਂ ਹੈ ਕਿ ਜੀ ਇਹ ਧੂਰੀ ਨੂੰ ਦੋ ਪਾਸਿਆਂ 'ਚ ਵੰਡਿਆ ਹੋਇਆ ਹੈ। ਕਾਂਗਰਸ ਸਰਕਾਰ ਇੰਨਾ ਚਿਰ ਰਹਿ ਗਈ, ਹੁਣ ਆਮ ਪਾਰਟੀ ਸਵਾ ਦੋ ਸਾਲ ਦੀ ਹੈ। ਉਹਨਾਂ ਨੇ ਫਾਟਕ ਬਣਾਉਣ ਦਾ ਸਾਡੇ ਨਾਲ ਇੰਨੀ ਵਾਰ ਵਾਅਦਾ ਕੀਤਾ, ਇਹਨੂੰ ਸ਼ਹਿਰ ਨੂੰ ਦੋ ਭਾਗਾਂ 'ਚ ਵੰਡ ਰੱਖਿਆ ਇਹਨਾਂ ਨੇ। ਇਹਨਾਂ ਨੂੰ ਕਿਉਂ ਨਹੀਂ ਇਹ ਫਾਟਕ ਬਣਾ ਰਹੇ? ਸਭ ਤੋਂ ਵੱਡੀ ਪ੍ਰੋਬਲਮ ਸਾਨੂੰ ਹੈ ਧੂਰੀ ਸ਼ਹਿਰ ਨੂੰ ਫਾਟਕ ਦੀ ਹੈ।